ਤੇ C M ਸਾਹਿਬ ਵੀ ਜਿਹੜੇ ਮਤਲਬ ਇੱਕ ਤਰ੍ਹਾਂ ਦੇ ਭਾਗੀਦਾਰ ਨੇ ਇਸ ਦੇ ਵਿੱਚ, ਉਹਨਾਂ ਨੂੰ ਵੀ ਖੁਸ਼ੀ ਹੈ ਜਿਹੜੀ ਉਹਨਾਂ ਨੂੰ ਵੀ ਜ਼ਾਹਿਰ ਕਰਨੀ ਚਾਹੀਦੀ ਹੈ। ਸਾਡਾ ਚੈਨਲ ਉਹਨਾਂ ਲਈ ਤੇ ਇੱਕ ਖੁਸ਼ੀ ਜ਼ਾਹਿਰ ਕਰਦਾ ਹੈ ਕਿ ਉਹਨਾਂ ਦੇ ਪਿੰਡ ਦੇ ਚੋਂ ਹੀ ਚਲੋ ਸਹਿਮਤੀ ਨਾਲ ਬਣੇ, ਲੇਟ ਆਏ ਪਰ ਦਰੁਸਤ ਹੈ, ਇੱਕ ਕਹਾਵਤ ਹੁੰਦੀ ਹੈ ਕਿ ਚਲੋ ਉਹਨਾਂ ਦੇ ਪਿੰਡ ਵਿੱਚ ਵੀ ਕਿਤੇ ਨਾ ਕਿਤੇ ਸਹਿਮਤੀ ਨਾਲ ਜਿਹੜਾ ਹਰਬੰਸ ਸਿੰਘ ਹੈਪੀ ਨੂੰ ਜਿਹੜਾ ਸਰਪੰਚ ਆ ਉਹ ਚੁਣਿਆ ਗਿਆ। ਤਾਂ ਦਰਸ਼ਕੋ, ਜੋ ਆਪਾਂ ਵਿਸ਼ਾ ਲੈ ਕੇ ਆਏ ਹਾਂ ਉਹੀ ਹੈ ਕਿ ਕਿਤੇ ਨਾ ਕਿਤੇ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਸਰਪੰਚੀ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ। ਜ਼ਿਆਦਾਤਰ ਦੇਖਿਆ ਗਿਆ ਹੈ ਕਿ ਐਤਕੀ ਲੜਾਈ ਝਗੜਾ ਨਹੀਂ ਦੇਖਣ ਨੂੰ ਮਿਲਿਆ ਔਰ ਸਹਿਮਤੀ ਨਾਲ ਵੀ ਸਰਪੰਚ ਚੁਣੇ ਜਾ ਰਹੇ ਨੇ। ਕਿਤੇ ਕੁਝ ਪਾਰਟੀਆਂ ਦਾ ਇਹ ਵੀ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਕਈ ਜਗ੍ਹਾ ਸਰਪੰਚਾਂ ਦੇ ਜਿਹੜੇ ਕਾਗਜ਼ ਨੇ ਨਾ, ਜਦੋਂ ਆਪਾਂ ਨਾਮ ਭਰਨ ਜਾਂਦੇ ਹਾਂ ਕਿ ਉਹਨਾਂ ਦੀ ਐਨ ਓ ਸੀ ਨਹੀਂ ਮਿਲੀ ਬੀ ਡੀ ਪੀ ਸਾਹਿਬ ਕੋਲੋਂ, ਸੋ ਤਰ੍ਹਾਂ ਦੀ ਮਤਲਬ ਲੱਗਿਆ। ਪਰ ਹਾਂ, ਇੰਨਾ ਜ਼ਰੂਰ ਹੈ ਕਿ ਐਤਕੀ ਜਿਹੜੀਆਂ ਸਰਪੰਚੀ ਦੀਆਂ ਇਲੈਕਸ਼ਨਾਂ ਨੇ ਉਹਦੇ ਵਿੱਚ ਇੰਨਾ ਮਤਲਬ ਗੋਲੀਆਂ, ਕਵਾੜ ਕਾਂਟ ਜਾਂ ਕਿਸੇ ਤਰ੍ਹਾਂ ਦਾ ਗੁੰਡਾਗਰਦੀ ਉਹ ਨਹੀਂ ਦੇਖਣ ਨੂੰ ਮਿਲੀ। ਤਾਂ ਪੀਸਫੁਲ ਮਤਲਬ ਜੋ ਸਰਕਾਰ ਨੇ ਸੋਚਿਆ ਦੀ, ਇਲੈਕਸ਼ਨ ਕਮਿਸ਼ਨ ਨੇ ਸੋਚਿਆ ਸੋਚਿਆ ਜਾਂ ਪੰਜਾਬ ਪੁਲਿਸ ਮੁਸਤੈਦੀ ਨਾਲ ਕੰਮ ਕਰ ਰਹੀ ਹੈ, ਉਹ ਕਿਤੇ ਨਾ ਕਿਤੇ ਹੁਣ ਆਪਾਂ ਉਹ ਵੀ ਕਿਤੇ ਨਾ ਕਿਤੇ ਇਹਦੇ ਆਪਾਂ ਭਾਗੀਦਾਰ ਨੇ, ਉਹਨਾਂ ਨੂੰ ਵੀ ਮੁਬਾਰਕਬਾਦ ਬਣਦੀ ਹੈ ਕਿ ਉਹਨਾਂ ਦੇ ਹੀ ਮਿਹਨਤ ਸਦਕਾ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹੁਣ ਤੱਕ, ਜੋ ਮੈਂ ਅੱਜ ਦੀ ਗੱਲ ਕਰਾਂ, ਉਹਨਾਂ ਦੀ ਮਿਹਨਤ ਸਦਕਾ ਹੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਸ਼ਾਂਤੀ ਬਣੀ ਹੋਈ ਹੈ। ਤਾਂ ਜੋ ਪ੍ਰੋਗਰਾਮ ਲੈ ਕੇ ਆਇਆ ਜੀ, ਇਸ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ, ਵੱਧ ਤੋਂ ਵੱਧ ਲਾਈਕ ਕਰਨਾ ਤੇ ਸਾਡੇ ਪ੍ਰੋਗਰਾਮ ਨੂੰ ਤੁਸੀਂ YouTube, Facebook ਤੇ Instagram ਤੇ ਦੇਖ ਸਕਦੇ ਹੋ। ਸਾਡੇ ਪ੍ਰੋਗਰਾਮ ਹੈ ਜੀ, ਸਾਡੇ ਦੋ ਪੇਜ ਨੇ, ਇੱਕ ਪਾਵਰ ਆਫ ਵਰਲਡ punjab ਪੰਜਾਬੀ ਜਿਹੜਾ ਉਹ ਚੱਲ ਰਿਹਾ ਹੈ ਤੇ ਦੂਸਰਾ ਜੇ aone punjabi tv ਜਿਹਨੂੰ ਆਪਾਂ ਕਹਿ ਦਈਏ, ਇੱਕ ਉਹ ਪੇਜ ਤੇ ਟੈਲੀਕਾਸਟ ਹੋ ਹੀ ਰਿਹਾ, ਨਾਲ ਪਾਵਰ ਆਫ ਵਰਲਡ ਇਹ ਸਾਡਾ ਦੂਜਾ ਪੇਜ ਹੈ ਜੀ। ਉਹ 'ਤੇ ਵੀ ਤੁਸੀਂ ਕਿਤੇ ਨਾ ਕਿਤੇ ਸਾਡੇ ਪ੍ਰੋਗਰਾਮ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰੋ। ਅਸੀਂ ਕੋਈ ਨਾ ਕੋਈ ਵਿਸ਼ਾ ਜਿਹੜਾ ਲੈ ਕੇ ਆਉਂਦੇ ਹਾਂ ਉਹ ਤੁਹਾਡਾ ਆਪਣੇ ਦਿੱਤਾ ਹੁੰਦਾ ਹੈ। ਜੇ ਮੈਂ ਹੁਣ ਗੱਲ ਕਰਾਂ ਇਹ ਧੂਰੀ ਤੋਂ ਸਤਨਾਮ ਸਿੰਘ, ਉਹਨਾਂ ਨੇ ਕਿਹਾ ਕਿ ਜਿੱਥੇ C M ਸਾਹਿਬ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਅਪੀਲ ਕਰੀ ਸੀ ਕਿ ਭਾਈ ਵੱਧ ਤੋਂ ਵੱਧ ਆਪਾਂ ਸਹਿਮਤੀ ਨਾਲ ਸਰਪੰਚ ਬਣਾਓ, ਸੂਝਵਾਨ ਬੰਦੇ ਨੂੰ ਬਣਾਓ, ਮਨਮਾ ਜਿਹੜਾ ਇੱਕ ਵਧੀਆ ਬੰਦਾ ਸਰਪੰਚ, ਜਿਹੜੀ ਜੇ ਗੱਲ ਕਰੀਏ ਪਿੰਡਾਂ ਦੀ ਤੇ ਪਿੰਡ ਦੀ ਕਿਤੇ ਨਾ ਕਿਤੇ ਨੁਹਾਰ ਬਦਲੇ, ਕਿਤੇ ਨਾ ਕਿਤੇ ਪਿੰਡ ਵਾਲਿਆਂ ਦਾ ਹਮਦਰਦ ਬਣ ਕੇ ਚੱਲੇ, ਪਾਰਟੀ ਤੋਂ ਉੱਠ ਕੇ ਚੱਲੋ। ਉਹਨਾਂ ਨੇ ਗੱਲ ਕਹੀ ਤੀ ਕਿ ਜਿੰਨੀ ਅਗਰ ਆਪਾਂ ਪਾਰਟੀ ਤੋਂ ਉੱਠ ਕੇ ਚੱਲਾਂਗੇ, ਸਹਿਮਤੀ ਨਾਲ ਬਣਾਵਾਂਗੇ, ਉਹਦੇ ਵਿੱਚ ਕੀ ਹੈ ਕਿ ਪਿੰਡ ਦੇ ਸਹਿਯੋਗ ਨਾਲ ਹੀ ਬੰਦਾ ਸਰਪੰਚ ਬਣਦਾ ਹੈ ਤੇ ਪਿੰਡ ਦੇ ਜਿਹੜੇ ਮੇਨ ਮੁੱਢਲੇ ਵਿਕਾਸ ਕਾਰਜ ਨੇ ਉਹ ਕਿਤੇ ਨਾ ਕਿਤੇ ਗਤੀ ਫੜ ਲੈਂਦੇ ਨੇ। ਹੁਣ ਉਹਦੇ ਵਿੱਚ ਤੁਹਾਨੂੰ ਪਤਾ ਅਗਰ ਸਹਿਮਤੀ ਨਾਲ ਬਣ ਜਾਂਦਾ ਤਾਂ ਉਹਦੇ ਵਿੱਚ ਚਾਹੇ ਕਾਂਗਰਸ ਹੋਵੇ, ਅਕਾਲੀ ਦਲ ਹੋਣ ਜਾਂ ਆਮ ਆਦਮੀ ਪਾਰਟੀ ਹੋਵੇ ਜਾਂ ਭਾਰਤੀ ਜਨਤਾ ਪਾਰਟੀ ਕਹਿ ਦਈਏ, ਤਾਂ ਅਗਰ ਉਹ ਬੰਦੇ ਨਾਲ ਉਹਦੇ ਨਾਲ ਤੁਰਦੇ ਨੇ ਐਜ਼ ਏ ਮੈਂਬਰ ਵਧੀਆ ਇਨਸਾਨ ਦੇ ਨਾਲ, ਤਾਂ ਫੰਡ ਵੀ ਆਉਂਦਾ, ਪਾਰਟੀ ਦੇ ਵਰਕਰ ਵੀ ਜੁੜਦੇ ਨੇ, ਪਿਆਰ ਮੁਹੱਬਤ ਵੀ ਵੱਧਦਾ ਹੈ ਅਤੇ ਭਾਈਚਾਰਾ ਉਹਨੂੰ ਵੀ ਕਿਤੇ ਨਾ ਕਿਤੇ ਆਪਾਂ ਕਾਇਮ ਕਰਦੇ ਹਾਂ। ਦੇਖਿਆ ਜਾਂਦਾ ਹੈ ਪਰ ਕਈ ਵਾਰ ਇਲੈਕਸ਼ਨਾਂ ਦੇ ਵਿੱਚ ਜ਼ਿਆਦਾਤਰ ਕੁਛ ਟਾਈਮ ਤੱਕ ਲੋਕ ਧੜੇਬੰਦੀਆਂ ਬਣਾ ਲੈਂਦੇ ਨੇ, ਇੱਕ ਦੂਜੇ ਦੇ ਜੇ ਕਹਿ ਦਈਏ ਰਿਸਪੈਕਟ ਹੈ ਉਹਨੂੰ ਵੀ ਹੇਟ ਪਹੁੰਚਦੀ ਹੈ, ਕਈ ਵਾਰ ਐਲੀਗੇਸ਼ਨ ਪੁੱਠੇ ਸਿੱਧੇ ਲੱਗ ਜਾਂਦੇ ਨੇ, ਇੱਜ਼ਤ ਤੁਹਾਨੂੰ ਪਤਾ ਕਿ ਇਲੈਕਸ਼ਨਾਂ ਟਾਈਮ ਇੱਕ ਦੂਜੇ ਦੇ ਕਟਾਸ ਕਰਨੇ ਪੈਂਦੇ ਨੇ ਜਾਂ ਇੱਕ ਦੂਜੇ ਨੂੰ ਮਖੌਲ ਉਹਦਾ ਕਹਿ ਦਈਏ ਉਡਾਉਣਾ ਪੈਂਦਾ, ਤਾਂ ਉਹ ਇਸ ਤਰ੍ਹਾਂ ਜੀ ਇਹ ਗੱਲ ਕਰਦਾ, ਆਹ ਕਰਦਾ, ਉਹ ਤਾਂ ਐਵੇਂ ਹੈ ਜੀ। ਸੋ ਤਰ੍ਹਾਂ ਦੇ ਮਤਲਬ ਤੁਹਾਨੂੰ ਪਤਾ ਹੈ ਕਿ ਇਲੈਕਸ਼ਨ ਦੇ ਟਾਈਮ ਵਿੱਚ ਆਪਾਂ ਚੰਗੇ ਚੰਗੇ ਲੀਡਰਾਂ ਦੀ ਜਿਹੜੀ ਬੋਲਬਾਣੀ ਆ ਉਹ ਫਿਸਲਦੀ ਨਜ਼ਰ ਆਉਂਦੀ ਹੈ। ਤਾਂ ਚਲੋ ਆਪਾਂ ਹੁਣ ਜੋ ਗੱਲਬਾਤ ਕਰ ਰਹੇ ਹਾਂ ਉਹ ਇਹੀ ਹੈ ਕਿ C M ਮਾਨ ਸਾਹਿਬ ਦਾ ਜਿਹੜਾ ਪਿੰਡ ਹੈ, ਜੱਦੀ ਪਿੰਡ ਜਿਹਨੂੰ ਕਹਿ ਦਈਏ, ਅਤੇ ਉੱਥੇ ਜਿਹੜੇ ਸਰਪੰਚ ਨੇ, ਜੇ ਆਪਾਂ ਗੱਲਬਾਤ ਕਰਦੇ ਹਾਂ ਹਰਬੰਸ ਸਿੰਘ ਹੈਪੀ, ਉਹਨਾਂ ਨੂੰ ਮੁ ਉੱਥੇ ਦਾ ਸਰਪੰਚ ਚੁਣਿਆ ਗਿਆ ਸਹਿਮਤੀ ਨਾਲ, ਤਾਂ ਉਹਨਾਂ ਨੂੰ ਅਸੀਂ ਆਪਾਂ ਉਹੀ ਗੱਲ ਕਹੀ ਇਸ ਤਾਂ ਫਿਰ ਦੁਬਾਰਾ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਅਤੇ ਇਸ ਦੇ ਜ਼ਿਆਦਾ ਜੇ ਆਪਾਂ ਮੁਬਾਰਕਬਾਦ C M ਸਾਹਿਬ ਨੂੰ ਵੀ ਬਣਦੀ ਹੈ ਕਿ ਉਹਨਾਂ ਦੀ ਮਿਹਨਤ ਸਦਕਾ ਹੀ ਪੰਜਾਬ ਦੇ ਵਿੱਚ ਐਤਕੀ ਜ਼ਿਆਦਾਤਰ ਸਰਪੰਚ ਆ ਜਿਹੜੇ ਉਹੀ ਸਹਿਮਤੀ ਨਾਲ ਬਣੇ ਨੇ। ਤਾਂ ਗੱਲਬਾਤ ਉਹੀ ਆਉਂਦੀ ਹੈ ਕਿ ਅਗਰ ਆਪਾਂ ਸਹਿਮਤੀ ਨਾਲ ਕੋਈ ਵੀ ਬੰਦਾ ਚੁਣ ਲੈਂਦੇ ਹਾਂ, ਚਾਹੇ ਉਹ ਕੋਈ C M ਹੋਵੇ, ਐਮ ਪੀ ਹੋਵੇ ਜਾਂ ਪੀ ਐਮ ਹੋਣ, ਰਾਸ਼ਟਰਪਤੀ ਵੀ ਤੁਹਾਨੂੰ ਪਤਾ ਕਿ ਇਲੈਕਸ਼ਨਾਂ ਦੇ ਰਾਹੀਂ ਵੀ ਚੁਣਿਆ ਜਾਂਦਾ। ਪਰ ਗੱਲਬਾਤ ਉਹੀ ਜਾਂਦੀ ਕਿ ਜਦੋਂ ਅਸੀਂ ਚੁਣਦੇ ਹਾਂ, ਚਾਹੇ ਸਰਪੰਚੀ ਲਈ ਖੜਾਉਂਦੇ ਹਾਂ ਪਾਰਟੀ ਵੱਲੋਂ ਜਾਂ ਐਮ ਪੀ ਖੜ੍ਹੇ, ਐਮ ਐਲ ਏ ਖੜ੍ਹੇ, ਪੀਆਂ ਬਣੇ, ਪਰ ਉਹ ਆਪਣੀ ਹੀ ਪਾਰਟੀ ਦੀਆਂ ਗੱਲਾਂ ਕਰਦਾ, ਉਹ ਦੇਸ਼ ਦੀਆਂ ਗੱਲਾਂ ਨਹੀਂ ਕਰਦਾ, ਵਿਕਾਸ ਦੀਆਂ ਗੱਲਾਂ ਨਹੀਂ ਕਰਦਾ। ਦੂਜੀ ਪਾਰਟੀ ਨੂੰ ਕਿਤੇ ਨਾ ਕਿਤੇ ਤੰਜ ਕੱਸਦੇ ਤੁਸੀਂ, ਚਾਹੇ ਪੀ ਐਮ ਮੋਦੀ ਹੋਣ ਜਾਂ ਰਾਹੁਲ ਗਾਂਧੀ ਹੋਣ ਜਾਂ ਸਟੇਟ ਦੇ ਵਿੱਚ ਕੋਈ ਸੀ ਆਪਣੇ ਸੀ ਐਮ ਲਾ ਲਓ, ਐਕਸ ਸੀ ਐਮ ਲਾ ਲਓ, ਉਹ ਇੱਕ ਦੂਜੇ ਦੀ ਪਾਰਟੀ ਤੋਂ ਹੀ ਜਿਹੜਾ ਬੰਦਾ ਉੱਥੇ ਦਾ ਮੇਨ ਮੋਢੀ ਹੁੰਦਾ ਉਹਨੂੰ ਹੀ ਕਿਤੇ ਨਾ ਕਿਤੇ ਘੰਟ ਜ਼ਿਆਦਾ ਜ਼ਿਆਦਾ ਕਟਾਸ ਉਹ 'ਤੇ ਹੀ ਹੁੰਦਾ। ਤਾਂ ਇਸ ਵਿਸ਼ੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤਾਂ ਜ਼ਰੂਰ ਸਾਡੇ ਪ੍ਰੋਗਰਾਮ ਸ਼ੇਅਰ ਕਰਿਓ ਅਤੇ ਵੱਧ ਤੋਂ ਵੱਧ ਲਾਈਕ ਕਰਿਓ। ਅਤੇ ਦਰਸ਼ਕੋ, ਜੋ ਅਸੀਂ ਵਿਸ਼ਾ ਲੈ ਕੇ ਆਉਂਦੇ ਹਾਂ ਉਹ ਤੁਹਾਡਾ ਆਪਣਾ ਵਿਸ਼ਾ ਹੁੰਦਾ। ਇਸ ਤੋਂ ਇਲਾਵਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਐਨ ਆਰ I ਵੀਰਾਂ ਦਾ, ਚਾਹੇ ਉਹ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਅਤੇ ਅਰਬ ਕੰਟਰੀ ਦੇ ਕਿਉਂ ਨਾ ਹੋਣ, ਅਤੇ ਨਾਲ ਸਾਡੇ ਪ੍ਰੋਗਰਾਮ ਨੂੰ ਲਾਈਕ ਕਰਦੇ ਨੇ, ਸ਼ੇਅਰ ਵੀ ਕਰਦੇ ਨੇ। ਅਤੇ ਐਵੇਂ ਮੈਂ ਇੱਕ ਇੱਛਾ ਜਤਾਉਂਦਾ, ਉਮੀਦ ਰੱਖਦਾ ਕਿ ਆਪਣਾ ਜਿਹੜਾ ਪ੍ਰੋਗਰਾਮ ਹੈ ਇਹਨੂੰ ਤੁਸੀਂ ਪੰਜਾਬ ਦੇ ਵਿੱਚ ਵੀ ਇਹਨੂੰ ਜ਼ਿਆਦਾ ਭਰਪੂਰ ਹੁੰਗਾਰਾ ਦਿਓਗੇ। ਤਾਂ ਸਾਡੇ ਨਾਲ ਸੰਜੀਵ ਸ਼ਰਮਾ ਜੀ ਜੁੜੇ ਨੇ, ਇਸ ਵਿਸ਼ੇ 'ਤੇ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸੰਜੀਵ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਢੀਂਡਸਾ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ ਚਾਰ ਵਾਲੇ ਪ੍ਰੋਗਰਾਮ ਵਿੱਚ ਆਪਣਾ ਟਾਈਮ ਦੇਣ ਦਾ ਜੀ।
ਜੀ ਆਇਆਂ ਨੂੰ ਜੀ।
ਸ਼ਰਮਾ ਜੀ, ਜੇ ਆਪਾਂ ਅੱਜ ਵਿਸ਼ਾ ਲੈ ਕੇ ਆਏ ਹਾਂ ਕਿ C M ਭਗਵੰਤ ਮਾਨ ਦਾ ਜਿਹੜਾ ਮੰਤੋਜ ਪਿੰਡ ਵਿਖੇ ਸਰਬਸਹਿਮਤੀ ਨਾਲ ਹਰਬੰਸ ਸਿੰਘ ਹੈਪੀ ਨੂੰ ਸਹਿ ਸਰਪੰਚ ਚੁਣਿਆ ਗਿਆ, ਤਾਂ C M ਸਾਹਿਬ ਤੁਹਾਨੂੰ ਪਤਾ ਕਿ ਪਿੰਡਾਂ ਪਿੰਡਾਂ ਜਾ ਕੇ ਜਾਂ ਕਾਨਫਰੰਸ ਵਿੱਚ ਇਹੀ ਗੱਲ ਕਰਦੇ ਸੀ ਕਿ ਭਾਈ ਖੁਸ਼ੀ ਵਾਲੀ ਗੱਲ ਇਹ ਹੈ ਕਿ ਸਹਿਮਤੀ ਨਾਲ ਸਰਪੰਚ ਚੁਣੋ।
ਕਿ ਪਾਰਟੀ ਤੋਂ ਉੱਠ ਕੇ ਹਮੇਸ਼ਾ ਸਰਪੰਚ ਚੁਣਨਾ ਚਾਹੀਦਾ ਹੈ, ਜਿਹਦੇ ਨਾਲ ਇਹ ਹੈ ਕਿ ਪਾਰਟੀ ਤੋਂ ਉੱਠੇ ਉੱਠ ਕੇ ਜੇ ਚੁਣਦੇ ਹੋ ਤਾਂ ਕਿਤੇ ਨਾ ਕਿਤੇ ਪਿੰਡ ਦਾ ਵਿਕਾਸ ਹੈ ਉਹ ਪ- ਸਹਿਮਤੀ ਨਾਲ ਹੀ ਹੁੰਦਾ ਹੈ। ਤੁਹਾਨੂੰ ਪਤਾ ਕਿ ਪਿੰਡ ਦੇ ਅਗਰ ਪੂਰੀ ਰਜ਼ਾਮੰਦੀ ਹੁੰਦੀ ਹੈ ਕਿਸੇ ਚੰਗੇ ਕੰਮ 'ਚ ਤਾਂ ਭਰਪੂਰ ਚੜ੍ਹਦਾ ਹੈ। ਤਾਂ ਤੁਹਾਨੂੰ ਕੀ ਲੱਗਦਾ ਕਿ ਜੋ C M ਸਾਹਿਬ ਦੇ ਆਪਣੇ ਪਿੰਡ ਉੱਥੇ ਹਰਬੰਸ ਸਿੰਘ ਹੈਪੀ ਨੂੰ ਸਰਪੰਚ ਚੁਣਿਆ, ਕਿ ਚੰਗੀ ਮਿਸਾਲ ਦੇਖਣ ਨੂੰ ਮਿਲੇਗੀ ਹੁਣ ਪੰਜਾਬ ਦੇ ਵਿੱਚ?
ਬਿਲਕੁਲ ਢੀਂਡਸਾ ਸਾਹਿਬ, ਬਿਲਕੁਲ। ਦੇਖੋ, ਮਾਨ ਸਾਹਿਬ ਦਾ ਸਤੌਜ ਪਿੰਡ ਇੱਕ ਵਧੀਆ ਜਿਹੜੀ ਮਿਸਾਲ ਆ, ਹਾਂ, ਵਧੀਆ ਇੱਕ ਜਿਹੜੀ ਮਿਸਾਲ ਉਹ ਕਾਇਮ ਕਰ ਰਿਹਾ ਇੱਕ C M ਦੇ ਪਿੰਡ ਨੂੰ।
ਮਨਤੋਜ ਪਿੰਡ ਹੈ ਜੀ।
ਜੇ ਅਗਰ ਕੋਈ ਸਰਬਸੰਮਤੀ ਨਾਲ ਪੰਚਾਇਤ ਉੱਥੇ ਦੀ ਚੁਣੀ ਜਾਂਦੀ ਹੈ, ਚਾਹੇ ਮਾਨ ਸਾਹਿਬ ਵੱਲੋਂ ਕਹੀ ਗਈ ਹੋਵੇ, ਚਾਹੇ ਉਹ ਕਿਸੇ ਹੋਰ ਵੱਲੋਂ ਕਹੀ ਗਈ ਹੋਵੇ, ਲੇਕਿਨ ਲੋਕਾਂ ਨੇ ਜੋ ਉਹਨਾਂ ਦੀ ਬੇਨਤੀ ਉਸ ਨੂੰ ਪ੍ਰਵਾਨ ਕੀਤਾ, ਵਧੀਆ ਗੱਲ ਆ। ਦੇਖੋ, ਜੇ ਆਪਾਂ ਕਹਿ ਦਈਏ ਵੀ ਮਾਨ ਸਾਹਿਬ ਪਿੰਡਾਂ 'ਚ ਜਾ ਕੇ ਵਾਰ-ਵਾਰ ਲੋਕਾਂ ਨੂੰ ਕਹਿ ਰਿਹਾ ਵੀ ਸਰਬਸੰਮਤੀ ਨਾਲ ਚੁਣੋ, ਸਰਬ ਸਰਬਸੰਮਤੀ ਨਾਲ ਪੰਚਾਇਤਾਂ ਚੁਣੋ, ਲੇਕਿਨ ਆਪਣੀ ਪੰਚਾਇਤ ਉਹਨਾਂ ਦੀ ਸਰਬਸੰਮਤੀ ਨਾਲ ਨਹੀਂ। ਇਸ ਕਰਕੇ ਪਲੱਸ ਪੁਆਇੰਟ ਜਿਹੜਾ ਮਾਨ ਸਾਹਿਬ ਦਾ ਲੋਕਾਂ ਨੇ ਮੰਨੀ ਹੈ, ਜਿਹਨੂੰ ਕਹਿ ਦਿੰਦੇ ਅਸੀਂ ਇੱਕ ਰਿਸਪੈਕਟ ਕੀਤੀ ਹੈ, ਇੱਜ਼ਤ ਦਿੱਤੀ ਹੈ, ਬਹੁਤ ਵਧੀਆ ਗੱਲ ਹੈ। ਕਿਤੇ ਨਾ ਕਿਤੇ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਮਾਨ ਸਾਹਿਬ ਤੱਕ ਵੀ ਗੱਲ ਪਹੁੰਚਾਉਣੀ ਚਾਹੁੰਦੇ ਹਾਂ, ਚੋਣ ਕਮਿਸ਼ਨ ਤੱਕ ਵੀ ਪਹੁੰਚਾਉਣੀ ਚਾਹੁੰਦੇ ਹਾਂ, ਸੈਂਟਰ ਸਰਕਾਰਾਂ ਤੱਕ ਵੀ ਪਹੁੰਚਾਉਣੀ ਚਾਹੁੰਦੇ ਹਾਂ ਵੀ ਜਿਹੜੀ ਵੋਟਾਂ ਦੀ ਖਰੀਦੋ ਫਰੋਖਤ ਹੋ ਰਹੀ ਹੈ ਜਾਂ ਕਿਤੇ ਨਾ ਕਿਤੇ ਪੈਸਾ ਦੇ ਕੇ ਸਰਪੰਚੀ ਲਈ ਜਾ ਰਹੀ ਹੈ, ਉਸ ਤੇ ਵੀ ਥੋੜਾ ਧਿਆਨ ਦਿਓ।
ਬਿਲਕੁਲ, ਜ- ਪਰ ਮਾਨ ਜੇ ਗੱਲ ਕਰੀਏ ਸੰਜੀਵ ਸ਼ਰਮਾ ਜੀ, ਇਹਦੇ ਵਿੱਚ ਆਪਾਂ ਨੂੰ ਇਹ ਵੀ ਦੇਖਿਆ ਗਿਆ ਕਿ ਐਤਕੀ ਖੂਨ ਖਰਾਬਾ ਉਹਨਾਂ ਨਹੀਂ ਹੋਇਆ, ਉਹਨਾਂ ਪਾਰਟੀਬਾਜ਼ੀ ਨਾਅਰੇਬਾਜ਼ੀ ਨਹੀਂ ਦੇਖਣ ਨੂੰ ਮਿਲੀ, ਕ੍ਰਾਈਮ ਵੀ ਬਹੁਤ ਘੱਟ ਰਿਹਾ। ਕਿ ਇਹ ਸਭ ਦੀ- ਜੇ ਗੱਲ ਕਰੀਏ C M ਮਾਨ ਸਾਹਿਬ ਦੀ, ਜੋ ਉਹਨੇ ਕਿਹਾ ਸਹਿਮਤੀ ਸਹਿਮਤੀ ਨਾਲ ਸਰਪੰਚ ਚੁਣੋ, ਉਹਦੀ ਦੇਣ ਆ ਇਹ।
ਦੇਖੋ, ਫਰਕ ਹੁੰਦਾ ਜੀ, ਪ੍ਰਭਾਵ ਜ਼ਰੂਰ ਪੈਂਦਾ। ਬਾਕੀ ਇਹ ਸਾਡੀ ਬੇਵਕੂਫੀ ਹੁੰਦੀ ਹੈ ਜਿਹੜੀ ਅਸੀਂ ਚੋਣਾਂ ਦੇ ਸਮੇਂ, ਚਾਹੇ ਉਹ ਪੰਚਾਇਤੀ ਦੀਆਂ ਚੋਣਾਂ, ਚਾਹੇ ਉਹ ਐਮ ਸੀ ਦੀਆਂ ਚੋਣਾਂ, ਚਾਹੇ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ, ਚਾਹੇ ਐਮ ਐਲ ਏ ਦੀਆਂ ਚੋਣਾਂ, ਕਿਤੇ ਚੋਣਾਂ ਦੇ ਟਾਈਮ 'ਚ ਸਾਡਾ ਲੜਾਈ ਝਗੜੇ ਝਗੜਾ ਕਰਨਾ ਜਾਂ ਪਾਰਟੀਬਾਜ਼ੀ ਗੁੱਟਬਾਜ਼ੀ ਬਣਾਉਣੀ ਕਿਤੇ ਨਾ ਕਿਤੇ ਉਹ ਗਲਤ ਹੋ ਜਾਂਦਾ।
ਜੀ।
ਰਜਾਮੰਦੀ ਨਾਲ ਹੋਣਾ ਚਾਹੀਦਾ। ਇੱਕ ਵੋਟ ਪਾਉਣ ਦਾ ਅਧਿਕਾਰ ਹਰੇਕ ਬੰਦੇ ਨੂੰ ਹੁੰਦਾ ਵੀ ਤੂੰ ਕਿੱਥੇ ਮਰਜ਼ੀ ਵੋਟ ਪਾ ਦੇ, ਤੂੰ ਉਹਨੂੰ ਦੱਸਣਾ ਜੀ। ਇੱਕ ਇਹੀ ਸਾਡਾ ਜਿਹੜਾ ਅਧਿਕਾਰ ਹੁੰਦਾ, ਜਿਹਨੂੰ ਅਸੀਂ ਕਹਿ ਦਿੰਦੇ ਵੀ ਸਾਡਾ ਇੱਕ ਆਪਣਾ ਅਧਿਕਾਰ ਹੈ, ਜਿਹਨੂੰ ਅਸੀਂ ਵਰਤਦੇ ਹਾਂ ਹਰ ਪੰਜ ਸਾਲ ਬਾਅਦ ਜਾਂ ਹਰ ਉਹ ਵੋਟ 'ਚ ਵਰਤਦੇ ਹਾਂ, ਚਾਹੇ ਉਹ ਕਿਸੇ ਕਿਸਮ ਦੀ ਵੋਟ ਹੋਵੇ ਜੀ। ਦੇਖੋ, ਕਿਤੇ ਨਾ ਕਿਤੇ ਮੈਂ ਦੁਬਾਰੇ ਫੇਰ ਗੱਲ ਕਰੂੰਗਾ ਵੀ ਜਿਹੜੀ ਏਦਾਂ ਦੀਆਂ ਖਬਰਾਂ ਨਿਕਲ ਕੇ ਆਉਂਦੀਆਂ ਜਾਂ ਏਦਾਂ ਦੀਆਂ ਪਿੰਡਾਂ 'ਚ ਹੋ ਰਿਹਾ ਵੀ ਕੋਈ ਪੈਂਤੀ ਲੱਖ ਦੇ ਕੇ ਸਰਪੰਚੀ ਖਰੀਦ ਰਿਹਾ, ਕੋਈ ਕੋਈ ਦੋ ਕਰੋੜ ਦੇ ਕੇ ਖਰੀਦ ਰਿਹਾ, ਕੋਈ ਲੱਖ ਪੰਜ ਲੱਖ ਦੇ ਕੇ ਖਰੀਦ ਰਿਹਾ, ਇਹਨਾਂ ਤੇ ਵੀ ਥੋੜਾ ਬਹੁਤਾ ਧਿਆਨ ਹੋਣਾ ਚਾਹੀਦਾ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਅੱਛਾ ਸੰਜੀਵ ਜੀ, ਐਂ ਦੱਸੋ ਕਿ ਅਗਰ ਕੋਈ ਬੰਦਾ ਵੋਟਾਂ ਪਹਿਲਾਂ ਵੀ ਤੁਹਾਨੂੰ ਪਤਾ ਹੀ ਹੈ ਕਿ ਪਿਛਲੀ ਵਾਰ ਵੀ ਵਿਕਦੀਆਂ ਸੀ, ਜਦੋਂ ਸਰਪੰਚੀ ਦੀਆਂ ਹੁੰਦੀਆਂ ਨੇ ਜਾਂ ਐਮ ਸੀ ਲਾ ਲਓ, ਐਮ ਐਲ ਏ, ਐਮ ਪੀ, ਤਾਂ ਕਹਿੰਦੇ ਉਦੋਂ ਵੀ ਕਿਤੇ ਨਾ ਕਿਤੇ ਪੈਸੇ ਦੀ ਤਾਂ ਫੋਰ ਬਦਲ ਹੁੰਦੀ ਹੋ ਰਹਿੰਦੀ ਹੈ। ਕਿਸੇ ਬੰਦੇ ਨੂੰ ਕੋਈ ਡਿਮਾਂਡ ਹੁੰਦੀ ਹੈ, ਕੋਈ ਬੰਦਾ ਕਹਿੰਦਾ ਮੇਰੇ ਏਰੀਏ 'ਚ ਸੜਕਾਂ ਬਣਾ ਦਿਓ, ਕੋਈ ਕਹਿੰਦਾ ਸਟਰੀਟ ਲਾਈਟ ਲਾ ਦਿਓ। ਪਿੰਡਾਂ ਵਿੱਚ ਵੀ ਇਹੀ ਹੁੰਦਾ ਕਿ ਮੇਰੀਆਂ ਨਾਲੀਆਂ ਪੱਕੀਆਂ ਕਰ ਦਿਓ, ਜਾਂ ਮੈਨੂੰ ਕੋਈ ਇਸ ਤਰ੍ਹਾਂ ਦਾ ਦਾਰੂ ਸ਼ਾਰੂ ਵੰਡੀ ਜਾਂਦੀ ਹੈ, ਪੈਸਾ ਵੀ ਦਿੱਤਾ ਜਾਂਦਾ ਹੈ। ਤਾਂ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਹੁਣ ਲੋਕ ਸਰੇਆਮ ਕਹਿ ਕੇ ਕਹਿੰਦੇ ਸੀ ਕਿ ਮੈਂ ਸਰਪੰਚੀ ਪੈਂਤੀ ਲੱਖ ਦੀ ਖਰੀਦਦਾ ਜਾਂ ਦੋ ਕਰੋੜ ਦੀ ਖਰੀਦਦਾ, ਇੰਨਾ ਹੌਸਲਾ ਜਾਂ ਇੰਨਾ ਪੈਸਾ ਉਹਨਾਂ ਕੋਲੇ ਆ ਕਿਵੇਂ ਗਿਆ ਤੇ ਸਰੇਆਮ ਐਵੇਂ ਬੋਲੀ ਕਿਵੇਂ ਲੱਗਣ ਲੱਗੀ? ਇਹ ਫਸਟ ਟਾਈਮ ਦੇਖਣ ਨੂੰ ਮਿਲਿਆ ਚੀਜ਼।
ਦੇਖੋ, ਇਹ ਤਾਂ ਸੰਵਿਧਾਨ ਤੋਂ ਬਾਹਰ ਚਲੇ ਜਾਂਦਾ, ਕਾਨੂੰਨ ਤੋਂ ਬਾਹਰ ਚਲੇ ਜਾਂਦਾ ਜੀ।
ਜੀ।
ਇਸੇ ਕਰਕੇ ਅਸੀਂ ਜਿਹੜੀ ਆਪਣੀ ਬੇਨਤੀ ਕੀਤੀ ਹੈ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਸਰਬਸੰਮਤੀ ਦੇ ਨਾਲ ਚੁਣਨਾ ਇੱਕ ਬਹੁਤ ਬੜੀ ਮਿਸਾਲ ਹੁੰਦੀ ਹੈ। ਉੱਥੇ ਹੀ ਸਰਪੰਚੀ ਖਰੀਦਣਾ ਕਹਿ ਕੇ ਵੀ ਮੈਂ ਹਾਂ ਦੋ ਕਰੋੜ ਦੇ ਰਿਹਾ, ਮੈਂ ਪਿੰਡ ਦੇ ਵਿਕਾਸ ਤੇ ਹੀ ਲਾਉਂਗਾ। ਦੇਖੋ, ਏਦਾਂ ਦਾ ਲਾਉਣਾ ਜਾਂ ਏਦਾਂ ਕਰਨਾ, ਸਾਹਮਣੇ ਤੋਂ ਪੈਸੇ ਦੀ ਆਫਰ ਚਾਹੇ ਪਿੰਡ ਨੂੰ ਕਰ ਰਹੇ ਹਾਂ ਜੀ, ਆਪਣੇ ਇਲਾਕੇ ਨੂੰ ਕਰ ਰਹੇ ਹਾਂ, ਲੇਕਿਨ ਕਿਤੇ ਨਾ ਕਿਤੇ ਉਹ ਖਰੀਦੋ ਫਰੋਖਤ ਵਾਲਾ ਕੰਮ ਹੋ ਜਾਂਦਾ। ਇਹ ਸਿਸਟਮ ਨਹੀਂ ਚਾਹੀਦਾ। ਠੀਕ ਹੈ, ਰਜਾਮੰਦੀ ਦੇ ਨਾਲ ਤੁਸੀਂ ਜੇ ਸਰਬਸੰਮਤੀ ਨਾਲ ਪੰਚਾਇਤ ਨਹੀਂ ਵੀ ਬਣਾਉਣੀ ਤਾਂ ਇੱਕ ਬੜੇ ਪਿਆਰ ਦੇ ਨਾਲ, ਜਿਹਨੂੰ ਪੀਸਫੁਲ ਕਹਿ ਦਿੰਦੇ ਆ, ਏਦਾਂ ਪੰਚਾਇਤ ਜਿਹੜੀ ਚੋਣ ਹੋਣੀ ਚਾਹੀਦੀ ਹੈ। ਕਿਤੇ ਨਾ ਕਿਤੇ ਦੰਗਾ ਨਹੀਂ ਹੋਣਾ ਚਾਹੀਦਾ, ਲੜਾਈ ਨਹੀਂ ਹੋਣੀ ਚਾਹੀਦੀ, ਝਗੜਾ ਨਹੀਂ ਹੋਣਾ ਚਾਹੀਦਾ। ਸਰਬਸੰਮਤੀ ਨਾਲ ਪੰਚਾਇਤਾਂ ਬਣਨੀਆਂ ਬਹੁਤ ਵਧੀਆ ਗੱਲ ਹੈ। ਹਾਂ, ਵੋਟਾਂ ਲੈ ਕੇ ਵੀ ਜਿੱਥੇ ਪੰਚਾਇਤਾਂ ਬਣਦੀਆਂ, ਜਿੱਥੇ ਲੜਾਈ ਝਗੜਾ ਨਹੀਂ ਹੁੰਦਾ, ਉਸ ਚੀਜ਼ ਦੀ ਵੀ ਅਸੀਂ ਕਿਤੇ ਨਾ ਕਿਤੇ ਸ਼ਲਾਘਾ ਕਰੂੰਗੇ। ਦੇਖੋ, ਬਹੁਤ ਵਧੀਆ ਗੱਲ ਹੁੰਦੀ ਹੈ। ਅਗਰ ਅਸੀਂ ਪਾਰਟੀਆਂ ਬਾਜ਼ੀਆਂ, ਗੁੱਟਬਾਜ਼ੀ ਪਿੱਛੇ ਲੜਾਈਆਂ ਕਰਦੇ ਰਹੋਗੇ, ਇਹ ਸਰਕਾਰਾਂ ਤੇ ਪੰਚਾਇਤਾਂ ਦਾ ਹਰ ਪੰਜ ਸਾਲ ਬਾਅਦ ਬਦਲਣੀ ਬਦਲਣੀ ਹੈ।
ਬਿਲਕੁਲ। ਦੇਖੋ ਸੰਜੀਵ, ਜੇ ਆਪਾਂ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਲਾਈਏ, ਐਤਕੀ ਨਾ ਤਾਂ ਕਹਿੰਦੇ ਹਰੇਕ ਪਾਰਟੀ ਦੇ ਵਿੱਚ ਗੁੱਟਬਾਜ਼ੀ ਦੇਖਣ ਨੂੰ ਮਿਲੀ, ਤਕਰੀਬਨ ਕਾਂਗਰਸ 'ਚ ਵੀ ਗੁੱਟਬਾਜ਼ੀ ਦੇਖਣ ਨੂੰ ਮਿਲੀ ਹੈ, ਅਕਾਲੀ ਦਲ 'ਚ ਵੀ ਦੇਖਣ ਨੂੰ ਮਿਲੀ ਹੈ, ਬਸ ਆਮ ਆਦਮੀ ਪਾਰਟੀ ਨੂੰ ਹੀ ਛੱਡਿਆ ਗਿਆ ਤੇ ਭਾਰਤੀ ਜਨਤਾ ਪਾਰਟੀ ਹੈ, ਜੇ ਆਪਾਂ ਬੀਜੇਪੀ ਕਹਿ ਦਈਏ ਪੰਜਾਬ ਦੇ ਦੋ ਗੁੱਟ ਇਹਦੇ ਵਿੱਚ ਵੀ ਦੇਖਣ ਨੂੰ ਮਿਲੇ।
ਜਾਣਾ
ਪਰ ਇਹ ਹੈ ਕਿ ਉਹ ਐਤਕੀ ਗੁੱਟਬਾਜ਼ੀ ਤੋਂ ਉੱਠ ਕੇ ਉੱਠ ਕੇ ਲੋਕਾਂ ਨੇ ਸਰਪੰਚੀ ਜੇ ਲੜ ਵੀ ਰਹੇ ਨੇ ਬੰਦੇ, ਤਾਂ ਕਿਤੇ ਨਾ ਕਿਤੇ ਪੀਸਫੁਲ ਹੀ ਦੇਖਣ ਨੂੰ ਮਿਲਿਆ, ਨਾ ਹੀ ਕਿਤੇ ਲੋਕਾਂ ਦੇ ਐਸੀ ਬਿਆਨਬਾਜ਼ੀ ਦੇਖਣ ਨੂੰ ਮਿਲੀ ਕਿ ਜਿਹਦੇ ਵਿੱਚ ਆਪਾਂ ਇੱਕ ਦੂਜੇ ਦੀ ਰਿਸਪੈਕਟ ਜਿਹੜੀ ਉਹਨੂੰ ਉਹਨੂੰ ਠੇਸ ਪਹੁੰਚਦੀ ਹੋਵੇ।
ਬਿਲਕੁਲ, ਦੇਖੋ, ਮੈਂ ਪ੍ਰਭਾਵ ਦੀ ਗੱਲ ਕੀਤੀ ਹੈ, ਪ੍ਰਭਾਵ ਹੁੰਦਾ ਹੈ ਜੀ। ਦੇਖੋ, ਉਹੀ ਕਿਤੇ ਨਾ ਕਿਤੇ ਧੱਕੇਸ਼ਾਹੀਆਂ ਕਰਨੀਆਂ, ਧੱਕੇ ਨਾਲ ਵੋਟਾਂ ਪਵਾ ਦੇਣੀਆਂ, ਹੁਣ ਜਾਂ ਕਿਤੇ ਨਾ ਕਿਤੇ ਹਾਰੇ ਹੋਏ ਬੰਦੇ ਦੇ ਹਾਰ ਪਵਾ ਦੇਣੇ, ਜਿੱਤ ਦੇ ਹਾਰ ਪਵਾ ਦੇਣੇ ਜੀ। ਜਿੱਤਿਆ ਹੋਇਆ ਬੰਦਾ ਵਿਚਾਰਾ ਮਾਯੂਸ ਹੋ ਜਾਂਦਾ, ਕਿਉਂਕਿ ਕਿਤੇ ਨਾ ਕਿਤੇ ਧੱਕਾ ਚੱਲਦਾ, ਡੰਡਾ ਚੱਲਦਾ, ਸੋਟੀ ਚੱਲਦੀ ਹੈ, ਕਿਤੇ ਨਾ ਕਿਤੇ ਪ੍ਰੈਸ਼ਰ ਜਿਹੜਾ ਪਾਵਰ ਦਾ ਮਿਸਯੂਜ਼ ਹੁੰਦਾ, ਉਹ ਨਹੀਂ ਹੋਣਾ ਚਾਹੀਦਾ ਜੀ। ਦੇਖੋ ਕਿ ਸ਼ਾਂਤਮਈ ਨਾਲ ਹੋਣਾ ਚਾਹੀਦਾ। ਮੰਨ ਲਓ ਹੁਣ ਸਰਬਸੰਮਤੀ ਨਾਲ ਪੰਚਾਇਤਾਂ ਇਸ ਸਰਕਾਰ 'ਚ ਚੁਣੀਆਂ ਜਾਂਦੀਆਂ, ਤਾਂ ਉਹ ਸ਼ਲਾਘਾ ਕਿਹਦੀ ਬਣਦੀ ਹੈ? ਸਰਕਾਰ ਦੀ ਬਣਦੀ ਹੈ। ਉਹ ਕ੍ਰੈਡਿਟ ਜਿਹੜਾ ਮਾਨ ਸਾਹਿਬ ਨੂੰ ਤੇ ਆਮ ਆਦਮੀ ਪਾਰਟੀ ਸਰਕਾਰ ਨੂੰ ਜਾਊਗਾ ਜੀ।
ਬਿਲਕੁਲ ਸੰਜੀਵ ਜੀ। ਅੱਛਾ, ਤੁਹਾਡੇ ਤੁਸੀਂ ਵੀ ਕਦੇ ਪਿੰਡਾਂ 'ਚ ਜਾਣ ਦਾ ਮੌਕਾ ਮਿਲਿਆ ਹੋਣਾ, ਤਾਂ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਮੇਨ ਮੁੱਦੇ ਹੁੰਦੇ ਕੀ ਨੇ? ਜਿਵੇਂ ਸ਼ਹਿਰਾਂ ਦੀ ਗੱਲ ਕਰ ਲਈਏ, ਉਰੇ ਨਾਲੀਆਂ ਦਾ, ਸੜਕਾਂ ਦਾ, ਸਟਰੀਟ ਲਾਈਟ ਦਾ ਮੇਨ ਮੁੱਦਾ ਪਏ ਰੱਖਦੇ ਆ ਜ਼ਿਆਦਾਤਰ। ਸਫਾਈ ਦਾ ਵੀ ਬਹੁਤ ਜ਼ਿਆਦਾ ਪਿੰਡਾਂ, ਮਤਲਬ ਸ਼ਹਿਰਾਂ ਦੀ ਗੱਲ ਕਰਦੇ ਆ ਕਿ ਉਰੇ ਜਿਹੜੀ ਕਮ- ਕਮੇਟੀ ਹੁੰਦੀ ਆ ਜਾਂ ਕਾਰਪੋਰੇਸ਼ਨ ਹੁੰਦੀ ਆ ਕਿ ਜੋ ਸਫਾਈ ਨਹੀਂ ਰੱਖਦੀ, ਗੰਦ ਗੰਦ ਪਿਆ ਹੁੰਦਾ। ਤਾਂ ਪਿੰਡਾਂ ਦੇ ਵਿੱਚ ਕੀ ਇਹੋ ਜਿਹੇ ਮੁੱਦੇ ਹੁੰਦੇ ਨੇ ਦੇਖ ਸੁਣਨ ਨੂੰ ਮਿਲਦੇ ਨੇ ਜਿਹੜੇ?
ਦੇਖੋ ਢੀਂਡਸਾ ਸਾਹਿਬ, ਮੁੱਦੇ ਬਰਾਬਰ ਜਿਹੜੇ ਹੋਏ ਨਾ, ਥੋੜਾ ਬਹੁਤਾ ਫਰਕ ਹੁੰਦਾ ਹੈ ਜੀ। ਸਭ ਤੋਂ ਪਹਿਲਾਂ ਜਿਹੜੇ ਮੁੱਦੇ ਸਾਡੇ ਜਿਹੜੇ ਕਰਨੇ ਚਾਹੀਦੇ ਨੇ, ਦੇਖੋ ਨਾਲੀਆਂ ਗਲੀਆਂ ਪਿੱਛੇ ਤਾਂ ਹਰੇਕ ਸਰਕਾਰ ਆ, ਹਰੇਕ ਪੰਚਾਇਤਾਂ ਰੌਲਾ ਪਾਉਂਦੀ ਹੈ ਜੀ, ਲੇਕਿਨ ਕਿਤੇ ਨਾ ਕਿਤੇ
ਜੀ।
ਉਹ ਮੁੱਦਿਆਂ ਵੱਲ ਵੀ ਧਿਆਨ ਦੇਣਾ ਚਾਹੀਦਾ, ਬੱਚਿਆਂ ਦੀ ਸਿਹਤ ਦਾ, ਮੈਡੀਕਲ ਦਾ ਜਾਂ ਬੱਚਿਆਂ ਦੀ ਪੜ੍ਹਾਈ ਦਾ। ਕਿਤੇ ਨਾ ਕਿਤੇ ਬੱਚੇ ਦੂਰ ਪੈਦਲ ਤੁਰ ਕੇ ਜਾਂਦੇ ਆ, ਸਕੂਲ ਨਹੀਂ ਹੁੰਦਾ, ਸਕੂਲ ਦੂਰ ਹੁੰਦਾ, ਸਕੂਲ ਦਾ ਪ੍ਰਬੰਧ ਕਰਨਾ ਜਾਂ ਮੈਡੀਕਲ ਸੁਵਿਧਾ ਦਾ ਪ੍ਰਬੰਧ ਕਰਨਾ ਜਾਂ ਲੋਕਾਂ ਨੂੰ ਰੁਜ਼ਗਾਰ ਦੇਣਾ, ਛੋਟਾ ਮੋਟਾ ਰੁਜ਼ਗਾਰ ਦੇਣਾ, ਚਾਹੇ ਪੰਚਾਇਤ ਦੇ ਰੂਪ 'ਚ ਹੋਵੇ, ਚਾਹੇ ਸੈਂਟਰ ਸੂਬਾ ਸਰਕਾਰ ਦੇ ਰੂਪ 'ਚ ਹੋਵੇ। ਇੱਦਾਂ ਦੇ ਜਿਹੜੇ ਮੁੱਦੇ ਹੁੰਦੇ ਜਿਹੜੇ ਲਾਈਟਾਂ ਨਾਲੀਆਂ ਗਲੀਆਂ ਦੀ ਹੈ, ਇਹ ਤਾਂ ਹਰ ਪੰਚਾਇਤ ਜਾਂ ਹਰ ਸਰਕਾਰ ਕਿਤੇ ਨਾ ਕਿਤੇ ਇਸ 'ਤੇ ਰਾਜਨੀਤੀ ਵੀ ਹੋ ਜਾਂਦੀ ਹੈ, ਕਿਤੇ ਨਾ ਕਿਤੇ ਸਹੀ ਕੰਮ ਹੁੰਦਾ ਵੀ ਹੈ। ਬਹੁਤ ਪਿੰਡਾਂ 'ਚ ਅਸੀਂ ਹਾਲ ਜਾ ਕੇ ਦੇਖਿਆ, ਪਾਣੀ ਚੱਲਦਾ, ਗੰਦ ਚੱਲਦਾ ਜੀ, ਸਮੈਲ ਆਉਂਦੀ ਹੈ, ਲੋਕ ਪਤਾ ਨਹੀਂ ਕਿਵੇਂ ਰਹਿ ਰਹੇ ਕਿਵੇਂ ਨਹੀਂ। ਬਹੁਤ ਪਿੰਡ ਇੱਦਾਂ ਦੇ ਹੁੰਦੇ ਜਿਹੜਾ ਮਿਸਾਲ ਪੈਦਾ ਕਰਦੇ ਆ, ਸਫਾਈ ਦੀ ਮਿਸਾਲ ਪੈਦਾ ਕਰਦੇ ਆ, ਉੱਥੇ ਤੇ ਕੰਮ ਦੀ ਮਿਸਾਲ ਪੈਦਾ ਕਰਦੇ ਆ।
ਬਿਲਕੁਲ ਸੰਜੀਤ, ਜੇ ਆਪਾਂ ਦੇਖਿਆ ਜਾਵੇ ਸਾਡੇ ਐਨ ਆਰ ਆਈ ਵੀਰ ਨੇ ਜ਼ਿਆਦਾਤਰ ਉਹ ਪਿੰਡਾਂ ਤੋਂ ਹੀ ਬਿਲੋਂਗ ਕਰਦੇ ਨੇ। ਜੇ ਆਪਾਂ ਸ਼ਹਿਰ ਦੀ ਵੀ ਗੱਲ ਕਰੀਏ, ਤੁਸੀਂ ਲਾਓ ਮੈਂ ਲਾਓ, ਆਪਣਾ ਵੀ ਕਿਤੇ ਨਾ ਕਿਤੇ ਜਿਹੜਾ ਪਿਛੋਕੜ ਆ ਪਿੰਡਾਂ ਵਾਲੇ ਆ, ਆਪਣੇ ਅੱਧੇ ਰਿਸ਼ਤੇਦਾਰ ਹੁਣ ਵੀ ਪਿੰਡਾਂ 'ਚ ਵਸ ਰਹੇ ਨੇ। ਅਤੇ ਜੇ ਆਪਾਂ ਗੱਲਬਾਤ ਕਰਦੇ ਹਾਂ ਕਿ ਪਿੰਡ ਦੇ ਵਿੱਚ ਐਨ ਆਰ ਆਈ ਵੀਰਾਂ ਦਾ ਕਿੰਨਾ ਕੁ ਯੋਗਦਾਨ ਹੈ, ਜੇ ਉਹ ਬਾਹਰੋਂ ਫੰਡ ਭੇਜਦੇ ਨੇ ਤਾਂ ਪਿੰਡ ਦੀ ਕਹਿੰਦੇ ਨੁਹਾਰ ਸਰਕਾਰ ਸੁਣੇ ਨਾ ਸੁਣੇ, ਜਿੰਨਾ ਕੁ ਸਰਕਾਰਾਂ ਤੋਂ ਹੁੰਦਾ ਤਾਂ ਕਰਦੀਆਂ ਨੇ। ਜੇ ਐਨ ਆਰ ਆਈ ਵੀਰ ਆਪਾਂ ਨੂੰ ਕੋਈ ਫੰਡ ਭੇਜ ਦਿੰਦੇ ਨੇ, ਚਾਹੇ ਸੜਕਾਂ ਲਈ, ਰੋਡਾਂ ਲਈ, ਹੋਸਪਿਟਲ ਹੈ, ਸਕੂਲ ਹੈ, ਤਾਂ ਮੈਨੂੰ ਲੱਗਦਾ ਕਿ ਪਿੰਡ ਪਿੰਡ ਦੀ ਨੁਹਾਰ ਬਦਲ ਜਾਈ ਜਾ ਸਕਦੀ ਹੈ।
ਬਿਲਕੁਲ ਢੀਂਡਸਾ ਸਾਹਿਬ, ਦੇਖੋ ਐਨ ਆਰ ਆਈ ਜਿਹੜੇ ਭਰਾ ਉਹ ਤਕਰੀਬਨ ਹਰੇਕ ਪਿੰਡਾਂ ਦੇ ਵਿੱਚ ਹੁੰਦੇ ਹੁੰਦੇ ਆ ਜੀ, ਲੇਕਿਨ ਬਹੁਤ ਜਗ੍ਹਾ ਬਹੁਤ ਪਿੰਡਾਂ ਦੇ ਵਿੱਚ ਪੈਸਾ ਐਨ ਆਰ ਆਈ ਭਰਾਵਾਂ ਵੱਲੋਂ ਭੇਜਿਆ ਜਾਂਦਾ ਵਿਕਾਸ ਤੇ, ਇਹ ਥੋੜ੍ਹਾ ਬਹੁਤਾ ਲੱਗਦਾ ਕਿ ਕਿਤੇ ਟੂਰਨਾਮੈਂਟ ਮੇਲਿਆਂ ਤੇ ਲੱਗਦਾ। ਦੇਖੋ ਅਸੀਂ ਤਾਂ ਸਲਾਹ ਐਨ ਆਰ ਆਈ ਵੀਰਾਂ ਨੂੰ ਵੀ ਦਊਂਗੇ, ਪੰਚਾਇਤਾਂ ਨੂੰ ਵੀ ਦਊਂਗੇ ਜਾਂ ਉਹ ਕਮੇਟੀਆਂ ਨੂੰ ਦਊਂਗੇ ਜਿਹੜੇ ਕਿਤੇ ਨਾ ਕਿਤੇ ਪਿੰਡ ਦੀ ਦੇਖ ਰੇਖ ਕਰਦੇ, ਵੀ ਜਦੋਂ ਕੋਈ ਐਨ ਆਰ ਆਈ ਜਾਂ ਕੋਈ ਹੋਰ ਸਪੋਰਟ ਕਰਦਾ ਉਹਨੂੰ ਇਸ ਹਿਸਾਬ ਨਾਲ ਪੈਸੇ ਨੂੰ ਖਰਚ ਕਰੋ ਜਾਂ ਇਸ ਹਿਸਾਬ ਨਾਲ ਵਿਕਾਸ ਕਰੋ, ਜਿਹੜੀ ਚੀਜ਼ ਦੀ ਜ਼ਰੂਰਤ ਹੈ ਤੁਸੀਂ ਉਹਨੂੰ ਲੈ ਕੇ ਆਓ। ਜੇ ਅਸੀਂ ਕਿਤੇ ਨਾ ਕਿਤੇ ਦੋ ਦੋ ਚਾਰ ਚਾਰ ਮੇਲੇ ਕਰਾ ਦੇਣਾ, ਦੋ ਦੋ ਚਾਰ ਚਾਰ ਟੂਰਨਾਮੈਂਟ ਕਰਾ ਦੇਣਾ ਅੜੋਤੜੀ 'ਚ, ਉਹ ਪੈਸੇ ਦੀ ਬਰਬਾਦੀ ਹੁੰਦੀ ਹੈ। ਦੇਖੋ ਟੂਰਨਾਮੈਂਟ ਮੇਲਾ ਤਾਂ ਇੱਕੋ ਪਿੰਡ ਦੇ ਵਿੱਚ ਹੋਇਆ ਵਾ, ਇੱਕੋ ਵਧੀਆ ਤਰੀਕੇ ਨਾਲ ਹੋਇਆ ਵਾ ਹੋਵੇ, ਬਾਕੀ ਉਹ ਪੈਸਾ ਜਿਹੜਾ ਵਿਕਾਸ ਤੇ ਲਾਇਆ ਜਾਵੇ। ਕਿਤੇ ਨਾ ਕਿਤੇ ਇੱਦਾਂ ਵੀ ਜਿਹੜਾ ਪੈਸਾ ਖਰਾਬ ਕਰ ਦਿੰਦੇ ਆ ਲੋਕ ਪਿੰਡਾਂ ਦੇ ਵਿੱਚ।
ਬਿਲਕੁਲ, ਦੇਖੋ ਮੈਂ ਜਿਵੇਂ ਆਪਣੇ ਪਿੰਡ ਦੀ ਗੱਲ ਕਰਾਂ, ਮੇਰਾ ਦੰਦਰਾਲਾ ਢੀਂਡਸਾ ਪਿੰਡ ਵੱਸਦਾ ਜੀ, ਅਮਰਗੜ੍ਹ ਕੋਲੇ ਹੈ। ਉੱਥੇ ਮੈਨੂੰ ਕੱਲ੍ਹ ਮੌਕਾ ਮਿਲਿਆ ਜਾਣ ਦਾ। ਉੱਥੇ ਸਹਿਮਤੀ ਨਾਲ ਸਾਡਾ ਵੀ ਸਰਪੰਚ ਚੁਣਿਆ ਗਿਆ, ਮੁੰਡਾ ਪੜ੍ਹਿਆ ਲਿਖਿਆ ਡਾਕਟਰ ਹੈ। ਉੱਥੇ ਵੀ ਜਾਤ ਪਾਤ ਉੱਠ ਕੇ ਮਤਲਬ ਸਰਪੰਚ ਚੁਣਿਆ ਉਹਨਾਂ ਨੇ। ਉਹਨਾਂ ਨੇ ਜਿਹੜੀ ਗੱਲ ਕਹੀ ਸੀਗੀ, ਇੱਕ ਤਾਂ ਉਹਨਾਂ ਨੇ ਪਹਿਲਾਂ ਮੁੱਦਾ ਇਹ ਪਾਇਆ ਕਿ ਸਰਪੰਚ ਸਾਹਿਬ ਕੋਈ ਵੀ ਬਣੇ ਪੰਜਾਬ ਦੇ, ਜੇ ਪਿੰਡ ਦੀ ਗੱਲ ਕਰਾਂ ਉਹਦੇ ਵਿੱਚ ਕੋਈ ਬੰਦਾ ਕ੍ਰਿਮੀਨਲ ਹੈ, ਚਾਹੇ ਉਹ ਕੋਈ ਲੁੱਟਾਂ ਖੋਹਾਂ ਵਾਲਾ ਹੈ, ਕੋਈ ਕਿਸੇ ਦਾ ਪੈਸਾ ਲਾ ਕੇ ਭੱਜਿਆ, ਕੋਈ ਜੰਟਪਣਾ ਕਰਦਾ ਜਾਂ ਕੋਈ ਕਿਸ ਤਰ੍ਹਾਂ ਦਾ ਨਸ਼ਾ ਕਰਦਾ, ਪਹਿਲਾਂ ਉਹਦੀ ਲਿਸਟ ਬਣਾਈ ਜਾਵੇ, ਉਹ ਪਿੰਡ ਦੇ ਵਿੱਚ ਥਾਣੇ 'ਚ ਦਿੱਤੀ ਜਾਵੇ ਕਿ ਸਾਡੇ ਆਹ ਪਿੰਡ ਦੇ ਬੰਦੇ ਨੇ ਜੀ, ਜਿਹੜੇ ਬੰਦੇ ਪੰਜਾਬ ਪਿੰਡ ਦਾ ਮਾਹੌਲ ਖਰਾਬ ਕਰ ਰਹੇ ਨੇ, ਸਾਨੂੰ ਸ਼ੱਕ ਆ ਕਿ ਇਹਨੂੰ ਤੁਸੀਂ ਸੁਧਾਰ ਦਿੱਤਾ ਜਾਵੇ। ਉਹਨਾਂ ਨੇ ਨਹੀਂ ਕਿਹਾ ਫੜਿਆ ਜਾਵੇ, ਉਹਨਾਂ ਨੇ ਗੱਲ ਕਹੀ ਹੈ ਕਿ ਇਹਨੂੰ ਸੁਧਾਰਨ ਵਾਸਤੇ ਉਪਰਾਲਾ ਕੀਤਾ ਜਾਵੇ। ਦੂਜੀ ਵਾਰ ਜਿਹੜੇ ਪਿੰਡਾਂ ਦੀ ਗੱਲ ਕਹੀ ਉਹਨਾਂ ਨੇ, ਉਹਨਾਂ ਨੇ ਕਿਹਾ ਕਿ ਜੀ ਜੇ ਬਜ਼ੁਰਗ ਨੇ ਜਿਹੜੇ, ਉਹਨਾਂ ਨੂੰ ਟਾਈਮ ਪਾਸ ਕਰਨ ਲਈ ਵਿਚਾਰਿਆਂ ਨੂੰ ਕਿਤੇ ਨਾ ਕਿਤੇ ਐਸੀ ਕੋਈ ਥੜੀ ਬਣਾਈ ਜਾਵੇ, ਐਸੀ ਕੋਈ ਚੀਜ਼ ਬਣਾਈ ਜਾਵੇ ਜਿੱਥੇ ਉਹ ਬਹਿ ਕੇ ਗੱਲਾਂ ਬਾਤਾਂ ਕਰਨ ਸਕਣ। ਅਤੇ ਬੱਚਿਆਂ ਨੂੰ ਇਹ ਗੱਲ ਕਹੀ ਗਿਆ ਕਿ ਅਗਰ ਤੁਹਾਡੇ ਕੋਲ ਟਾਈਮ ਹੁੰਦਾ ਤਾਂ ਬੱਚਿਓ ਤੁਸੀਂ ਉੱਥੇ ਵੀ ਆ ਕੇ ਕੋਈ ਗੇਮ ਖੇਡੋ, ਜਾਂ ਉੱਥੇ ਆ ਕੇ ਖੜੋ। ਤੇ ਇੱਕ ਨਾਲ ਹੀ ਨਾਲ ਉਹਨਾਂ ਨੇ ਕਿਹਾ ਕਿ ਸਟੇਡੀਅਮ ਬਣਾ ਦਿਓ ਜਾਂ ਸਕੂਲ ਦੇ ਵਿੱਚ ਤੁਹਾਨੂੰ ਪਤਾ ਗਰਾਊਂਡ ਹੁੰਦਾ ਹੈ, ਉਹਨੂੰ ਇੰਨਾ ਅਪਡੇਟ ਕਰ ਦਿਓ ਕਿ ਉਹਦੇ ਵਿੱਚ ਆ ਕੇ ਬਜ਼ੁਰਗ ਵੀ ਬੈਠ ਸਕਣ, ਸੈਰ ਵੀ ਹੋ ਜੇ ਤੇ ਕਿਤੇ ਨਾ ਕਿਤੇ ਬੱਚਿਆਂ ਨੂੰ ਵੀ ਉੱਥੇ ਗੇਮ ਦਾ ਮੌਕਾ ਮਿਲੇ। ਤਾਂ ਤੁਹਾਨੂੰ ਕੀ ਲੱਗਦਾ ਅਗਰ ਐਵੇਂ ਕੋਈ ਸਰਪੰਚ ਐਵੇਂ ਇਕੱਠੀ ਰਹਿ ਸਰਕਾਰ, ਜਿਹੜੇ ਸਰਪੰਚ ਨੇ ਜਾਂ ਮੈਂ ਸਰਪੰਚ ਲਾ ਲਓ ਜਾਂ ਪੰਚਾਇਤ ਲਾ ਲਓ ਪਿੰਡ ਦੀ ਜਾਂ ਮੈਂਬਰ ਲਾ ਲਓ, ਅਗਰ ਐ ਕੋਈ ਉਪਰਾਲਾ ਕਰਦੇ ਨੇ ਤਾਂ ਪਿੰਡ ਦੀ ਮੈਨੂੰ ਲੱਗਦਾ ਨੁਹਾਰ ਬਦਲੇਗੀ ਔਰ ਪਿੰਡ ਦੇ ਵਿੱਚ ਪੀਸਫੁਲ ਤੇ ਸੀਸੀ ਕੈਮਰੇ ਵੀ ਲੱਗਣ ਦੇ ਵੀ ਸ਼ਾਇਦ ਉੱਥੇ ਗੱਲ ਚੱਲ ਰਹੀ ਸੀ।
ਬਿਲਕੁਲ ਢੀਂਡਸਾ ਸਾਹਿਬ, ਦੇਖੋ ਇਹ ਗੱਲਾਂ ਜਦੋਂ ਹੁੰਦੀਆਂ ਵੋਟਾਂ ਤੋਂ ਪਹਿਲਾਂ ਹੁੰਦੀਆਂ ਬਹੁਤ ਵਧੀਆ ਲੱਗਦੀਆਂ, ਲੇਕਿਨ ਜਦੋਂ ਅਸੀਂ ਗਰਾਊਂਡ ਜ਼ੀਰੋ ਤੇ ਆ ਜਾਂਦੇ ਹਾਂ, ਉਸ ਵਰਕ ਦੇ ਵਿੱਚ ਪੈ ਜਾਂਦੇ ਹਾਂ, ਫਿਰ ਉਹ ਕਿੰਨਾ ਕੁ ਹੋ ਰਿਹਾ ਕਿੰਨਾ ਕੁ ਨਹੀਂ ਹੋ ਰਿਹਾ ਇਹ ਸਮਾਂ ਦੱਸਦਾ ਹੁੰਦਾ ਹੈ।
ਬਿਲਕੁਲ। ਤੇ ਤੁਹਾਨੂੰ ਕੀ ਲੱਗਦਾ ਕਿ ਅਗਰ ਆਪਾਂ ਮਤਲਬ ਇਹਦੇ ਵਿੱਚ ਅਗਰ ਪਿੰਡ ਦੇ ਕਿੰਨਾ ਸਹਿਯੋਗ ਹੈ ਜਾਂ ਸਰਕਾਰ ਦਾ ਕਿੰਨਾ ਸਹਿਯੋਗ ਹੈ? ਹਾਂ ਠੀਕ ਹੈ, ਜਦੋਂ ਹੁਣ ਤਾਂ ਆਪਾਂ ਕਹਿ ਦਿੰਦੇ ਕਿ ਸਹਿਮਤੀ ਨਾਲ ਆ, ਪਰ ਕਿਤੇ ਨਾ ਕਿਤੇ ਪਾਰਟੀ ਦੇ ਵਰਕਰ ਨੇ ਜਿਹੜੇ ਉਹ ਵੀ ਦੇਖਣ ਨੂੰ ਮਿਲਦੇ ਨੇ, ਉਹ ਵੀ ਕਿਤੇ ਨਾ ਕਿਤੇ ਬਾਅਦ 'ਚੋਂ ਕਿੰਤੂ ਪਰੰਤੂ ਕਰਨਾ ਜਾਂ ਥਾਣਿਆਂ 'ਚ ਗੱਲ ਪਹੁੰਚ ਜਾਣੀ, ਤੁਹਾਨੂੰ ਪਤਾ ਪਿੰਡ ਦੇ ਵਿੱਚ ਲੜਾਈ ਝਗੜਾ ਹੁੰਦੀ ਰਹਿੰਦਾ, ਉਹ ਉੱਥੇ ਫਿਰ ਪਾਰਟੀ ਬਾਜੀ ਦੇਖਣ ਨੂੰ ਮਿਲਦੀ ਹੈ। ਤਾਂ ਅਗਰ ਸਰਪੰਚ ਕੋਈ ਪੜ੍ਹਿਆ ਲਿਖਿਆ ਹੋਏਗਾ, ਸੂਝਵਾਨ ਹੋਏਗਾ, ਤਾਂ ਮੈਨੂੰ ਨਹੀਂ ਲੱਗਦਾ ਕਿ ਉੱਥੇ ਕੋਈ ਪਾਰਟੀ ਦਾ ਵਰਕਰ ਐਸੀ ਗੱਲ ਕਰੇਗਾ।
ਹਾਂ ਬਿਲਕੁਲ ਬਿਲਕੁਲ। ਦੇਖੋ ਜਦੋਂ ਆਪਾਂ ਸਰਬਸੰਮਤੀ ਦੇ ਨਾਲ ਪੰਚਾਇਤ ਬਣਾ ਲਈ, ਉਹਦੇ ਉਹਦੇ ਵਿੱਚ ਨਾ ਤਾਂ ਕੋਈ ਪਾਰਟੀਬਾਜ਼ੀ ਆਉਂਦੀ ਹੈ ਜੀ, ਨਾ ਕੋਈ ਜਾਤ ਪਾਤ ਆਉਂਦੀ ਹੈ। ਦੇਖੋ ਪਿੰਡ ਦੇ ਵਿੱਚੋਂ ਸੂਝਵਾਨ ਬੰਦੇ ਲਏ ਜਾਂਦੇ ਆ ਜਾਂ ਉਹ ਬੰਦੇ ਲਏ ਜਾਂਦੇ ਆ ਜਿਹੜੇ ਕਿਤੇ ਨਾ ਕਿਤੇ ਜਿਹਨਾਂ ਤੇ ਸਾਨੂੰ ਭਰੋਸਾ ਹੋਵੇ। ਦੇਖੋ ਜਿਹੜੀ ਪਿੰਡਾਂ ਦੀ ਗੱਲ ਤੁਸੀਂ ਬਜ਼ੁਰਗਾਂ ਦੀ ਕਰਦੇ ਹੋ, ਬੱਚਿਆਂ ਦੀ ਕਰਦੇ ਆ, ਬਹੁਤ ਵਧੀਆ ਗੱਲ ਹੈ, ਲੇਕਿਨ ਕਿਤੇ ਨਾ ਕਿਤੇ ਬੱਚਿਆਂ ਨੂੰ ਇਹ ਇੱਕ ਫਰਮਾਨ ਹੋਣਾ ਚਾਹੀਦਾ ਹੈ ਪੰਚਾਇਤ ਵੱਲੋਂ ਜਾਂ ਮਾਤਾ ਪਿਤਾ ਵੱਲੋਂ ਵਿੱਚੋਂ ਹੀ ਜਿਹੜੇ ਬਜ਼ੁਰਗ ਤੁਸੀਂ ਇਕੱਠੇ ਬੈਠਣ ਦੀ ਗੱਲ ਕਰਦੇ ਹੋ, ਥੜਾ ਹੋਵੇ ਜਾਂ ਕੋਈ ਸਟੇਡੀਅਮ ਦੇ ਵਿੱਚ ਬੈਠਣ ਦੀ ਜਗ੍ਹਾ ਹੋਵੇ, ਬਜ਼ੁਰਗਾਂ ਦੀ ਸੰਗਤ ਕਰਨ ਦੀ ਜਿਹੜੀ ਕਿਤੇ ਨਾ ਕਿਤੇ ਬੱਚਿਆਂ ਨੂੰ ਸਲਾਹ ਦਿੱਤੀ ਜਾਵੇ ਵੀ ਤੁਸੀਂ ਅੱਧਾ ਘੰਟਾ ਘੰਟਾ ਰੋਜ਼ ਬਜ਼ੁਰਗਾਂ ਦੀ ਸੰਗਤ ਕਰਨੀ ਹੈ। ਬਜ਼ੁਰਗ ਤੋਂ ਪੁਰਾਣੀਆਂ ਚੀਜ਼ਾਂ ਦੱਸਣ ਉਹਨਾਂ ਨੂੰ, ਬੱਚਿਆਂ ਨੂੰ ਕਿਤੇ ਨਾ ਕਿਤੇ ਜਿਹੜੀਆਂ ਚੀਜ਼ਾਂ ਤੋਂ ਦੂਰ ਚਲੇ ਗਏ ਉਹ ਚੀਜ਼ਾਂ ਦੇ ਨੇੜੇ ਲੈ ਕੇ ਆਉਣ, ਵਿਰਸੇ ਦੇ ਨੇੜੇ ਲੈ ਕੇ ਆਉਣ, ਸਾਡੇ ਪੰਜਾਬ ਦੇ ਵਿੱਚ ਕੀ ਸੀਗਾ ਕੀ ਗਾਇਬ ਹੋ ਗਿਆ, ਉਹ ਚੀਜ਼ਾਂ ਬਾਰੇ ਕਿਤੇ ਨਾ ਕਿਤੇ ਬੱਚਿਆਂ ਨੂੰ ਨੌਲੇਜ ਦਿੱਤੀ ਜਾਵੇ। ਕਿਉਂਕਿ ਬੱਚੇ ਅੱਜ ਮੋਬਾਇਲ ਦੇ ਵਿੱਚ ਚੱਕਰ 'ਚ ਪੈ ਕੇ ਕਿਤੇ ਨਾ ਕਿਤੇ ਘੰਟਾ ਅੱਧਾ ਘੰਟਾ ਵੀ ਨਹੀਂ ਕੱਢਦੇ, ਪੰਜ ਮਿੰਟ ਵੀ ਨਹੀਂ ਕੱਢਦੇ, ਤਾਂ ਹੀ ਇਸੀ ਕਰਕੇ ਬੱਚਿਆਂ ਨੂੰ ਪਤਾ ਨਹੀਂ ਚੱਲ ਰਿਹਾ ਵੀ ਪਿੱਛੇ ਕੀ ਹੁੰਦਾ ਸੀ, ਸਾਡਾ ਵਿਰਸਾ ਕੀ ਸੀ, ਸਾਡਾ ਪਹਿਰਾਵਾ ਕੀ ਸੀ।
ਬਿਲਕੁਲ ਸੰਜੀਤ, ਜੇ ਮੈਂ ਆਪਣੇ ਪਿੰਡ ਦੀ ਗੱਲ ਕਰਾਂ ਤਾਂ ਸਾਡੇ ਪਿੰਡ ਦੇ ਵਿੱਚ ਮੈਂ ਚਾਰ ਪੰਜ ਸਾਲ ਤੋਂ ਦੇਖਿਆ ਕਿ ਇੱਕ ਆਰਮੀ ਦੇ ਅਫਸਰ ਨੇ, ਰਿਟਾਇਰ ਮੇਜਰ ਸਾਹਿਬ, ਉਹ ਉੱਥੇ ਆਉਂਦੇ ਨੇ ਤੇ ਕਰਨਲ ਸਾਹਿਬ ਵੀ ਇੱਕ ਦੋ ਪਿੰਡ ਆਉਂਦੇ ਨੇ। ਉਹ ਕਿਤੇ ਨਾ ਕਿਤੇ ਜਦੋਂ ਕੋਈ ਫੰਕਸ਼ਨ ਹੁੰਦਾ ਜਾਂ ਕੋਈ ਤਿਉਹਾਰ ਹੁੰਦਾ, ਉਹ ਉੱਥੇ ਜਿੰਨੇ ਪਿੰਡ ਦੇ ਕੋਈ ਸੀਨੀਅਰ ਹੁੰਦੇ ਨੇ, ਜਿਵੇਂ ਪਿੰਡ ਦੇ ਬਜ਼ੁਰਗ ਕਹਿ ਦਈਏ, ਚਾਹੇ ਕੋਈ ਆਰਮੀ ਤੋਂ ਰਿਟਾਇਰ ਹੈ, ਪੁਲਿਸ ਚੋਂ ਰਿਟਾਇਰ ਹੋਇਆ, ਜਿਹੜੇ ਜਿਹੜੇ ਮਹਿਕਮੇ ਤੋਂ ਰਿਟਾਇਰ ਹੋਏ ਨੇ, ਉਹਨਾਂ ਨੂੰ ਬੁਲਾਉਂਦੇ ਨੇ ਤੇ ਬੱਚਿਆਂ ਨੂੰ ਮੋਟੀਵੇਟ ਕਰਦੇ ਨੇ ਕਿ ਭਾਈ ਆਹ ਦੇਖੋ ਜੀ, ਸਾਡੇ ਪਿੰਡ ਦਾ ਬੰਦਾ ਇੰਨੀ ਜਗ੍ਹਾ ਜੋਬ ਕੀਤੀ ਹੈ, ਆਹ ਉਹਨਾਂ ਨੇ ਨਾਮ ਰੋਸ਼ਨ ਕੀਤਾ, ਚਾਹੇ ਖਿਲਾੜੀ ਹੋਵੇ। ਉਹਦੇ ਵਿੱਚ ਕੀ ਆ ਕਿ ਬੱਚਿਆਂ ਦੇ ਵਿੱਚ ਇੱਕ ਹੌਸਲਾ ਜਾਗਦਾ। ਫਿਰ ਉਹ ਨਾਲ ਦੀ ਨਾਲ ਉੱਥੇ ਦੱਸਦੇ ਨੇ ਕਿ ਅਗਰ ਤੁਸੀਂ ਨੇ ਕੋਈ ਆਰਮੀ 'ਚ ਜਾਣਾ ਹੈ ਜਾਂ ਤੁਸੀਂ ਨੇ ਪੁਲਿਸ ਦੀ ਭਰਤੀ ਜਾਣਾ ਹੈ ਜਾਂ ਡਾਕਟਰ ਬਣਨਾ ਹੈ ਜਾਂ ਤੁਸੀਂ ਬਾਹਰ ਕਿਤੇ ਜੋ ਮਕੈਨੀਕਲ ਦੀ ਕੰਮ ਕਰਨਾ, ਉਹ ਦੱਸਦੇ ਨੇ ਕਿ ਅਗਰ ਤੁਸੀਂ ਆਉਣਾ ਚਾਹੋ ਤਾਂ ਤੁਸੀਂ ਦੋ ਘੰਟੇ ਘੰਟੇ ਤੁਸੀਂ ਮੇਰੇ ਕੋਲੇ ਆਹ ਮੇਰੀ ਜਗ੍ਹਾ ਹੈ, ਉੱਥੇ ਆ ਸਕਦੇ ਹੋ, ਕੰਮ ਸਿੱਖ ਸਕਦੇ ਹੋ। ਜਿਹਦੇ ਨਾਲ ਪੜ੍ਹਾਈ ਦੇ ਨਾਲ ਇਹ ਹੈ ਕਿ ਤੁਹਾਨੂੰ ਫਿਊਚਰ ਡਿਸਾਈਡ ਕਰਨ ਨੂੰ ਇੱਕ ਟਾਈਮ ਮਿਲਦਾ ਅਤੇ ਜਿਹੜੇ ਅੱਜ ਕੱਲ੍ਹ ਬੱਚੇ ਫ੍ਰੀ ਹੋ ਕੇ ਨਸ਼ਿਆਂ 'ਚ ਪੈ ਜਾਂਦੇ ਨੇ, ਉਹ ਵੀ ਕਿਤੇ ਨਾ ਕਿਤੇ ਇਸ ਦਲਦਲ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਸਕਦੇ ਨੇ।
ਦੇਖੋ, ਬਹੁਤ ਵਧੀਆ ਕਿਤੇ ਨਾ ਕਿਤੇ ਉਪਰਾਲਾ ਹੈ ਜੀ। ਅਸੀਂ ਸਲੂਟ ਕਰਦੇ ਹਾਂ, ਅਸੀਂ ਉਹਨਾਂ ਨੂੰ ਸ਼ਲਾਘਾ ਉਹਨਾਂ ਦੀ ਕਰਦੇ ਹਾਂ ਵੀ ਜਿਹੜੇ ਇੱਦਾਂ ਦਾ ਕੰਮ ਕਰਦੇ ਆ। ਠੀਕ ਹੈ, ਆਪਾਂ ਚੰਗੀ ਇੱਕ ਸਿੱਖਿਆ ਦੇਣੀ ਜਾਂ ਚੰਗੀ ਬੱਚੇ ਦੀ ਲਾਈਨ ਚੁਣਨੀ, ਉਹ ਪਰਿਵਾਰਾਂ ਚੋਂ ਗਾਇਬ ਹੋ ਚੁੱਕੀ ਹੈ ਜੀ। ਅਗਰ ਕੋਈ ਬਾਹਰਲੇ ਪਰਿਵਾਰ ਦਾ ਜਾਂ ਕੋਈ ਸਾਡਾ ਰਿਸ਼ਤੇਦਾਰ ਜਾਂ ਸਾਡਾ ਕੋਈ ਆਂਢੀ ਗੁਆਂਢੀ ਕਿਤੇ ਨਾ ਕਿਤੇ ਇੱਦਾਂ ਦਾ ਉਪਰਾਲਾ ਕਰਦਾ ਤਾਂ ਬਹੁਤ ਵਧੀਆ ਗੱਲ ਹੈ। ਪਰਿਵਾਰਾਂ 'ਚ ਗਾਇਬ ਮੈਂ ਇਸ ਕਰਕੇ ਕਹਿ ਰਿਹਾ ਕਿ ਹਰ ਇੱਕ ਬੰਦਾ ਪਰਿਵਾਰ ਦੇ ਵਿੱਚ ਮੋਬਾਇਲ 'ਤੇ ਜਿਹੜਾ ਕਿਤੇ ਨਾ ਕਿਤੇ ਬਿਜੀ ਹੋ ਗਿਆ, ਆਪਣੇ ਕੰਮਾਂ ਕੰਮਾਂ ਜਿਹੜੇ ਪੰਜ ਸੱਤ ਮਿੰਟ ਦਾ ਵਿਹਲ ਹੁੰਦਾ ਉਹਦੇ ਵਿੱਚ ਵੀ ਮੋਬਾਇਲ, ਕੰਮ ਕਰਦੇ ਵਿੱਚ ਵੀ ਮੋਬਾਇਲ। ਇਸੇ ਕਰਕੇ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਬੱਚਿਆਂ ਨੂੰ ਜਾਗਰੂਕ ਕਰੋ, ਬੱਚਿਆਂ ਨੂੰ ਪਿਛੋਕੜ ਦੱਸੋ, ਸਾਡਾ ਪਿਛੋਕੜ ਕੀ ਸੀ ਜਾਂ ਸਾਡਾ ਪਿੱਛੇ ਵਿਰਸਾ ਕੀ ਸੀ, ਸਾਡਾ ਖਾਣ ਪਾਣ ਮਤਲਬ ਖਾਣਾ ਪੀਣਾ ਕਿੱਦਾਂ ਦਾ ਸੀ, ਉਹ ਬੱਚੇ ਉਸ ਚੀਜ਼ ਤੋਂ ਦੂਰ ਹੁੰਦੇ ਜਾਂਦੇ ਆ। ਇਹ ਚੀਜ਼ਾਂ ਨਾਲ ਦੱਸਣੀਆਂ ਜ਼ਰੂਰੀ ਹੈ। ਮੈਂ ਫਿਰ ਦੁਬਾਰਾ ਸ਼ਲਾਘਾ ਕਰੂੰਗਾ ਜਿਹੜਾ ਵੀ ਕੋਈ ਇਹ ਕੰਮ ਕਰ ਰਿਹਾ, ਬਹੁਤ ਵਧੀਆ ਕਰ ਰਿਹਾ।
ਅੱਛਾ ਸੰਜੀਵ ਜੀ, ਜਾਂਦੇ ਜਾਂਦੇ ਇਹ ਬਸ ਮੈਂ ਤੁਹਾਡੇ ਤੋਂ ਲਾਸਟ ਕੁਐਸਚਨ ਹੈ, ਤੇ ਜੇ C M ਸਾਹਿਬ ਨੇ, ਭਗਵੰਤ ਮਾਨ ਸਾਹਿਬ ਨੇ ਆਪਣੇ ਪਿੰਡ ਦੀ ਗੱਲ ਕਰੀਏ, ਮਨਤੋਜ ਪਿੰਡ ਆ ਜਿਹੜਾ ਉਹਨਾਂ ਦਾ ਜੱਦੀ ਪਿੰਡ ਹੈ, ਉੱਥੋਂ ਪੰਚਾਇਤ ਬਣਾਈ ਹੈ ਤੇ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਮੈਂ ਤਾਂ ਸਿਰਫ ਇੱਕ ਬੇਨਤੀ ਕਰ ਸਕਦਾ ਆਪਣੇ ਪੰਜਾਬ ਵਾਸੀਆਂ ਨੂੰ ਤੇ ਆਪਣੇ ਪਿੰਡ ਵਾਸੀਆਂ ਨੂੰ ਕਿ ਭਾਈ ਸਹਿਮਤੀ ਨਾਲ ਬਣਾ ਲਓ ਤੇ ਮੇਰੀ ਵੀ ਸ਼ਾਇਦ ਇੱਜ਼ਤ ਰਹਿ ਜੂ। ਚਲੋ ਉੱਥੇ ਤਾਂ ਉਹਨਾਂ ਦੀ ਇੱਜ਼ਤ ਰਹਿ ਗਈ ਕਿ ਅਗਰ ਆਉਣ ਵਾਲੇ ਟਾਈਮ ਦੇ ਵਿੱਚ ਭਾਈਚਾਰਾ ਅਗਰ ਵਧਾਉਣਾ ਆਪਾਂ ਨੇ, ਪਾਰਟੀਆਂ ਤੋਂ ਉੱਠ ਕੇ, ਧਰਮਾਂ ਤੋਂ ਉੱਠ ਕੇ, ਜਾਤ ਪਾਤ ਤੋਂ ਉੱਠ ਕੇ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣਾ ਹੈ, ਨਸ਼ੇ ਪੱਤੇ ਤੋਂ ਮੁਕਤ ਬਣਾਉਣਾ ਹੈ, ਤਾਂ ਪੂਰੇ ਪੰਜਾਬ ਦੇ ਲੋਕਾਂ ਨੂੰ ਕਿ ਐਸੀ ਕੋਈ ਮਿਸਾਲ ਜਾਂ ਐਸੇ ਲੋਕਾਂ ਦੀ ਸੰਗਤ ਕਰਨੀ ਚਾਹੀਦੀ ਹੈ ਕਿ ਜਿਹੜਾ ਪੰਜਾਬ ਦਾ ਭਾਈਚਾਰੇ 'ਚ ਬਹੁਤ ਅਹਿਮਤੀ ਰੋਲ ਨਿਭਾ ਸਕੇ।
ਹਾਂ, ਬਿਲਕੁਲ ਬਿਲਕੁਲ। ਦੇਖੋ ਜੀ, ਬਾਬਾ ਪੋਜ਼ੀਟਿਵਿਟੀ ਵੱਲ ਜਿਹੜਾ ਅਸੀਂ ਆਪਣੇ ਬੱਚਿਆਂ ਨੂੰ ਆਉਣਾ ਹੁੰਦਾ ਹੈ ਕਿਤੇ ਨਾ ਕਿਤੇ। ਅਗਰ ਅਸੀਂ ਇਹ ਇਹ ਪੁਰਾਣੇ ਬਜ਼ੁਰਗਾਂ ਦੇ ਕੋਲ ਜਾਂ ਪੁਰਾਣੇ ਤਜਰਬੇਕਾਰ ਲੋਕਾਂ ਦੇ ਕੋਲ ਜਿਹੜੇ ਕਿਤੇ ਨਾ ਕਿਤੇ ਆਪਣੇ ਡਿਊਟੀ ਦੇ ਵਿੱਚ ਜਿਹਨਾਂ ਕੋਲ ਤਜਰਬਾ, ਆਪਣੇ ਕੰਮ ਦੇ ਵਿੱਚ ਤਜਰਬਾ, ਆਪਣੇ ਬਿਜ਼ਨਸ ਤਜਰਬਾ, ਉਹ ਅੱਗੇ ਬੱਚਿਆਂ ਨੂੰ ਸ਼ੇਅਰ ਕਰਦਾ ਜਾਂ ਬੱਚਿਆਂ ਨੂੰ ਸ਼ੇਅਰ ਕਰਨਾ ਚਾਹੁੰਦਾ ਤਾਂ ਬਹੁਤ ਵਧੀਆ ਗੱਲ ਆ। ਦੇਖੋ, ਮਾਨ ਸਾਹਿਬ ਦੇ ਪਿੰਡ ਦੀ ਗੱਲ ਕਰਦੇ ਹਾਂ, ਬਹੁਤ ਵਧੀਆ ਗੱਲ ਆ। ਇਸੀ ਤਾਂ ਕਹਿੰਦੇ ਵੀ ਰਜਾਮੰਦੀ ਨਾਲ ਸਰਬਸੰਮਤੀ ਨਾਲ ਪੰਚਾਇਤ ਬਣੀ ਹੈ। ਜਿਹੜੇ ਲੋਕਾਂ ਨੇ ਉੱਥੇ ਉਹਨਾਂ ਤੇ ਭਰੋਸਾ ਬਣਾਇਆ, ਕਿਤੇ ਨਾ ਕਿਤੇ ਭਰੋਸੇ ਨੂੰ ਪੰਚਾਇਤ ਨੂੰ ਕਾਇਮ ਰੱਖਣਾ ਚਾਹੀਦਾ ਤਾਂ ਜੋ ਅੱਗੇ ਨੂੰ ਵੀ ਉਹ ਸਰਬਸੰਮਤੀ ਨਾਲ ਪੰਚਾਇਤ ਬਣਾ ਕੇ ਪਿੰਡ ਦਾ ਵਿਕਾਸ ਕਰਾ ਸਕਣ।
ਬਿਲਕੁਲ, ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ, ਤੁਸੀਂ ਆਪਣਾ ਕੀਮਤੀ ਸਮੇਂ ਚੋਂ ਥੋੜ੍ਹਾ ਜਿਹਾ ਸਮਾਂ ਕੱਢਿਆ ਸਾਡੇ ਲਈ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ
ਤੇ ਦਰਸ਼ਕੋ, ਇਹ ਸਨ ਸੰਜੀਵ ਸ਼ਰਮਾ ਜੀ, ਜੋ ਕਿ ਇੱਕ ਸੀਨੀਅਰ ਪੱਤਰਕਾਰ ਵੀ ਨੇ ਤੇ ਬਹੁਤ ਵਧੀਆ ਇਨਸਾਨ ਨੇ।
ਜਨਾਬ।
ਜੋ ਹੁਣ ਆਪਾਂ ਨੇ ਗੱਲਬਾਤ ਕੀਤੀ ਗਈ C M ਭਗਵੰਤ ਮਾਨ ਸਾਹਿਬ ਦਾ ਜਿਹੜਾ ਆਪਣਾ ਜੱਦੀ ਪਿੰਡ ਹੈ ਮਨਤੋਜ, ਉੱਥੇ ਸਰਪੰਚ ਸਹਿਮਤੀ ਨਾਲ ਚੁਣਿਆ ਗਿਆ। ਜੇ ਆਪਾਂ ਗੱਲਬਾਤ ਕਰੀਏ ਹਰਬੰਸ ਸਿੰਘ ਹੈਪੀ ਜੋ ਕਿ ਉੱਥੇ ਦੇ ਸਰਪੰਚ ਨੇ, ਉਹ ਸਹਿਮਤੀ ਨਾਲ ਚੁਣ ਲਏ ਗਏ ਨੇ। ਤੇ ਆਪਾਂ ਅਸੀਂ ਚੈਨਲ ਵੱਲੋਂ ਤੇ ਆਪਣੇ ਜੇ ਗੱਲ ਕਰ ਮੈਂ ਆਪਣੇ ਸੁਰਿੰਦਰ ਸਿੰਘ ਢੀਂਡਸਾ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਐਸੀ ਮਿਸਾਲ ਹੈ ਜਿਹੜੀ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਣੀ ਚਾਹੀਦੀ ਹੈ। ਅਗਰ ਸਹਿਮਤੀ ਨਾਲ ਕੋਈ ਵੀ ਕੰਮ ਹੋ ਜਾਂਦਾ ਹੈ ਤਾਂ ਮੈਨੂੰ ਨਹੀਂ ਲੱਗਦਾ ਉੱਥੇ ਲੜਾਈ ਝਗੜਾ ਦੇਖਣ ਨੂੰ ਮਿਲਦਾ ਹੈ। ਤਾਂ ਦਰਸ਼ਕੋ, ਜਿਹੜਾ ਕੋਈ ਪ੍ਰੋਗਰਾਮ ਹੈ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਤੇ ਮੈਂ ਕੱਲ੍ਹ ਨੂੰ ਗਿਆਰਾਂ ਵਜੇ ਕੋਈ ਨਵਾਂ ਵਿਸ਼ਾ ਲੈ ਕੇ aone punjabi tv ਤੇ।